ਆ ਕਰਵਾਓ ਸਕੂਟਰੀਆਂ ਪਾਸੇ ਫਿਰ।
ਸਤਿ ਸ਼੍ਰੀ ਅਕਾਲ ਜੀ, ਮੈਂ ਵਾਰਡ ਨੰਬਰ ਬੱਤੀ ਚੋਂ ਬੂਟਾ ਸਿੰਘ ਕੌਂਸਲਰ। ਸਾਡੇ ਆਪਣਾ ਜਲੰਧਰ ਕਲੋਨੀ ਆ, ਗਲੀ ਨੰਬਰ ਤਿੰਨ, ਤੇ ਆਪਣੇ ਇੱਥੇ ਪੰਜਾਹ ਸਾਲ ਤੋਂ ਪੁਰਾਣੀ ਗਲੀ ਸੀਗੀ, ਸ਼ਾਮ ਮੰਦਰ ਵਾਲੀ ਗਲੀ ਆ ਇਹ। ਤੇ ਇਹਦੀ ਪੰਜਾਹ ਸਾਲ ਤੋਂ ਪੁਰਾਣੀ ਗਲੀ ਕਿਸੇ ਐਮਸੀ ਨੇ ਧਿਆਨ ਨਹੀਂ ਕੀਤਾ। ਕਿੰਨੀਆਂ ਸਰਕਾਰਾਂ ਆਈਆਂ ਤੇ ਗਈਆਂ। ਸਾਡੇ ਮਾਨਯੋਗ ਭਗਵੰਤ ਮਾਨ ਦੀ ਸਰਕਾਰ ਆਈ ਆਮ ਆਦਮੀ ਪਾਰਟੀ ਦੀ, ਤੇ ਇੱਥੇ ਪਹਿਲ ਦੀ ਆਧਾਰ ਤੇ ਆ ਕੇ ਜਿਹੜਾ ਗਲੀ ਦਾ ਕੰਮ ਚਾਲੂ ਕੀਤਾ। ਸਾਡੇ ਭੈਣ ਜੀ ਅਮਨਦੀਪ ਅਰੋੜਾ ਜੀ ਆ, ਉਹਨਾਂ ਦੇ ਰਹਿਬਰਾਹੀ ਇਸ ਅ, ਜਿਹੜਾ ਕੰਮ ਹੋ ਰਿਹਾ ਇਹ। ਤੇ ਸਾਡੇ ਮੇਅਰ ਸਾਹਿਬ ਜੀ ਆ ਅ, ਬਲਜੀਤ ਸਿੰਘ ਚੰਨੀ ਜੀ, ਉਹਨਾਂ ਦਾ ਵੀ ਅ, ਉਹਨਾਂ ਦੀ ਰਹਿਨੁਮਾਈ ਇਸ ਵਿੱਚ ਹੋ ਰਿਹਾ, ਤੇ ਮੈਂ ਉਹਨਾਂ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦਾ ਜਿਹੜਾ ਕਿ ਸਾਡੇ ਵਾਰਡ ਦੇ ਵਿੱਚੋਂ ਕੰਮ ਪਹਿਲ ਦੀ ਆਧਾਰ ਕਰਾ ਕੇ ਦਿੱਤਾ। ਅਸੀਂ ਐਮਐਲਏ ਸਾਹਿਬ ਦੀ ਹਰ ਵਾਰੀ ਜਾ ਕੇ ਉਹਨਾਂ ਨੂੰ ਧਿਆਨ ਦੇ ਵਿੱਚ ਲਿਆ ਕੇ ਦਿੰਦੇ ਸੀਗੇ ਵੀ ਭੈਣ ਜੀ, ਆਹ ਗਲੀ ਬਣਾਉਣ ਵਾਲੀ ਆ ਜੀ, ਬਹੁਤ ਪ- ਪੁਰਾਣੀ ਗਲੀ ਆ ਜੀ ਪੰਜਾਹ ਸਾਲ ਦੀ। ਇੱਥੇ ਗੋਦਾਮ ਹੁੰਦੇ ਸੀਗੇ, ਉਦੋਂ ਦੀ ਕਦੋਂ ਬਣੀ ਹੋਈ ਆ ਇਹ, ਤੇ ਉਸ ਤੋਂ ਬਾਅਦ ਕਿਸੇ ਨੇ ਪੰਜਾਹ ਸਾਲ ਦਾ ਕਿਸੇ ਨੇ ਧਿਆਨ ਨਹੀਂ ਦਿੱਤਾ। ਤੇ ਇਸ ਕਰਕੇ ਅੱਜ ਅਸੀਂ ਇੱਥੇ ਵਾਰਡ ਨੰਬਰ ਬੱਤੀ 'ਚ ਪਹਿਲ ਦੀ ਆਧਾਰ ਉੱਤੇ ਲਿਆ ਕੇ ਇਹ ਜਿਹੜੀ ਅ, ਪਾਣੀ ਗਿੱਠ ਗਿੱਠ ਦੋ ਦੋ ਫੁੱਟ ਪਾਣੀ ਖੜਦਾ ਸੀ, ਚਿੱਕੜ ਚਕੋੜਾ ਸੀ, ਲੋਕੀ ਡਿੱਗਦੇ ਸੀਗੇ, ਉਹਨਾਂ ਨੂੰ ਅਸੀਂ ਆ ਪਹਿਲ ਦੀ ਆਧਾਰ ਦੇ ਉੱਤੇ ਅ, ਭੈਣ ਜੀਆਂ ਦੇ ਰਹਿਨੁਮਾਈ ਇਸ ਵਿੱਚ ਲੈ ਕੇ ਤੇ ਅ, ਉਹਨਾਂ ਨੂੰ ਇਸ ਚਿੱਕੜ ਤੋਂ ਵਿੱਚੋਂ ਕੱਢਣ ਲੱਗੇ ਆ। ਤੇ ਮੈਂ ਮਾਨਯੋਗ ਸਾਡੀ ਭੈਣ ਜੀ ਦਾ ਐਮਐਲਏ ਸਾਹਿਬ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦਾ ਵੀ ਜਿਹੜਾ ਅ, ਪਹਿਲ ਦੀ ਆਧਾਰ ਤੇ ਉੱਤੇ ਕੰਮ ਕਰਾ ਕੇ ਦਿੱਤੇ ਮੇਰੇ ਏਰੀਏ ਦੇ ਵਿੱਚ ਤੇ ਜਿ-